ਸੱਤ ਐਂਬੂਲੈਂਸ ਹੈ ਜੀ। ਇਹ ਹੰਸ ਫਾਊਂਡੇਸ਼ਨ ਦਾ ਬਹੁਤ ਨਿਵੇਕਲਾ ਉਪਰਾਲਾ ਹੈ। ਇਹ ਮੋਬਾਈਲ ਮੈਡੀਕਲ ਯੂਨਿਟ ਹੈ ਜੀ। ਇਹ ਮੋਬਾਈਲ ਮੁਹੱਲਾ ਕਲੀਨਿਕ ਵੀ ਕਹਿ ਸਕਦੇ ਹੋ ਤੁਸੀਂ ਇਹਨੂੰ, ਆਮ ਆਦਮੀ ਕਲੀਨਿਕ ਵੀ ਕਹਿ ਸਕਦੇ ਹੋ, ਕਿਉਂਕਿ ਇਹਦੇ ਵਿੱਚ ਸਟਾਫ ਵੀ ਪੂਰਾ ਹੈਗਾ, ਇਹਦੇ ਵਿੱਚ ਮੈਡੀਕਲ ਕੁਆਲੀਫਾਈਡ ਡਾਕਟਰ ਹੈ, ਇਹਦੇ ਵਿੱਚ ਫਾਰਮਾਸਿਸਟ ਹੈ, ਲੈਬੋਰਟਰੀ ਟੈਕਨੀਸ਼ੀਅਨ ਹੈ ਔਰ ਇੱਕ ਕਮਿਊਨਿਟੀ ਜਿਹੜਾ ਹੈਗਾ ਸੋਸ਼ਲ ਡਿਵੈਲਪਮੈਂਟ ਅਫਸਰ ਕਹਿੰਦੇ ਆ ਉਹਨੂੰ, ਜਿਨ੍ਹਾਂ ਨੇ ਉੱਥੇ ਲੋਕਾਂ ਦੇ ਨਾਲ ਤਾਲਮੇਲ ਰੱਖਣਾ। ਜਿਹੜੇ ਪਿੰਡ 'ਚ ਜਾਣਾ, ਉੱਥੇ ਉਹਨਾਂ ਨੇ ਉਹ ਜਿਹੜੀ ਸਾਡੀ ਸਿਹਤ ਕਮੇਟੀ ਹੈ, Village Health Nutrition Sanitation Committee ਹੈ, ਉਹਨਾਂ ਨੂੰ ਕੰਟੈਕਟ ਕਰਨਾ, ਆਸ਼ਾ ਵਰਕਰ ਨੂੰ ਕੰਟੈਕਟ ਕਰਨਾ ਤੇ ਉਹਨਾਂ ਨੇ ਸਾਰੇ ਜਿੰਨੇ ਵੀ ਪੇਸ਼ੈਂਟਸ ਦੇ ਵਿੱਚ ਜਿਹੜੇ ਬੰਦੇ ਦਵਾਈ ਦੀ ਲੋੜ ਹੈ, ਜਿਹਨੂੰ ਕੋਈ ਤਕਲੀਫ ਹੈ, ਦੁੱਖ ਤਕਲੀਫ ਹੈ, ਉਹ ਸਾਰੇ ਇੱਕ ਕਾਮਨ ਜਗ੍ਹਾ ਤੇ, ਆਮ ਤੌਰ ਤੇ ਜਿਹੜਾ ਪਿੰਡ ਦੇ ਵਿੱਚ ਗੁਰਦੁਆਰਾ ਜਾਂ ਦਰਵਾਜ਼ਾ ਜਿਹੜਾ ਹੁੰਦਾ, ਉੱਥੇ ਇਕੱਠੇ ਕਰ ਲੈਂਦੇ ਆ ਉਹ। ਇਹ ਜਾ ਕੇ ਡਾਕਟਰ ਸਾਹਿਬ ਮੌਕੇ ਤੇ ਐਗਜ਼ਾਮਨ ਕਰਕੇ, ਹਿਸਟਰੀ ਲੈ ਕੇ, ਉਹਨਾਂ ਦੇ ਟੈਸਟ ਕਰਕੇ, ਉੱਥੇ ਹੀ ਟੈਸਟ ਹੋ ਜਾਂਦੇ। ਇਹਦੇ ਵਿੱਚ ਹੀ ਜਿਹੜੀ ਹੈਗੀ ਆ ਲੈਬੋਰਟਰੀ ਵੀ ਹੈ ਔਰ ਸਾਰੀਆਂ ਦਵਾਈਆਂ ਵੀ ਅਵੇਲੇਬਲ ਹੈ। ਇਹਨਾਂ ਦੇ ਕੋਲੇ ਤਕਰੀਬਨ ਤਕਰੀਬਨ 125 ਦੇ ਕਰੀਬ ਦਵਾਈਆਂ ਜਿਹੜੀਆਂ ਅਵੇਲੇਬਲ ਹੈ। ਤੇ ਇਹਨਾਂ ਦਾ ਮਾਡਲ ਜਿਹੜਾ ਹੈਗਾ ਉਹ ਇਸ ਤਰ੍ਹਾਂ ਹੈਗਾ ਵੀ 24 ਦਿਨ ਲਗਾਤਾਰ ਚੱਲਣੀ ਹੈ, ਜਿਹਦੇ ਵਿੱਚ ਕੋਈ ਛੁੱਟੀ ਨਹੀਂ, ਕੋਈ ਗਜ਼ਟਿਡ ਹੌਲੀਡੇਜ਼ ਨਹੀਂ। ਬਹੁਤ ਵਧੀਆ ਇੱਕ ਇਸ਼ੂ ਹੈ। ਉਸ ਤੋਂ ਬਾਅਦ ਉਹਨਾਂ ਨੂੰ ਹਫ਼ਤੇ ਦੀ ਛੁੱਟੀ ਮਿਲਣੀ ਹੈ ਤੇ ਅਸੀਂ ਉਹਨਾਂ ਦਾ ਰੂਟੀਨ ਇਸ ਤਰ੍ਹਾਂ ਬਣਾਉਂਦੇ ਹਾਂ, ਉਹਨਾਂ ਨੂੰ ਸੱਤਾਂ ਨੂੰ ਅਸੀਂ ਇਸ ਤਰ੍ਹਾਂ ਅਰੇਂਜ ਕਰਨਾ ਵੀ ਉਹਨਾਂ ਨੂੰ, ਲੋਕਾਂ ਨੂੰ ਰੋਜ਼ ਦਵਾਈ ਮਿਲੇ, ਉਹਨਾਂ ਨੂੰ 30 ਦਿਨ ਹੀ ਮਿਲੇ ਜਾਂ 31 ਦਿਨ ਮਿਲੇ ਜਾਂ 28 ਦਾ ਮਹੀਨਾ ਤਾਂ 28 ਦਿਨ, ਜਿੰਨੇ ਪੂਰਾ ਮਹੀਨਾ ਦਵਾਈ ਮਿਲੇ ਉਹਨਾਂ ਨੂੰ, ਕੋਈ ਵੀ ਨਾਗਾ ਨਹੀਂ ਪੈਣਾ ਵਿੱਚ।
ਜਿਹੜੀਆਂ ਇਹ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਵੱਲੋਂ ਤੇ ਹੰਸ ਫਾਊਂਡੇਸ਼ਨ ਦੀ ਕਿਰਪਾ ਨਾਲ ਇਹ ਸੱਤ ਵੈਨਾਂ, ਮੋਬਾਈਲ ਵੈਨਾਂ ਮੈਡੀਕਲ ਦੇ ਜਿਹੜੀਆਂ ਰਵਾਨਾ ਕੀਤੀਆਂ ਜਾ ਰਹੀਆਂ ਨੇ, ਬਹੁਤ ਹੀ ਅੱਛਾ ਉਪਰਾਲਾ ਪੰਜਾਬ ਸਰਕਾਰ ਦਾ। ਆਪਣੇ ਭਗਵੰਤ ਮਾਨ ਮੁੱਖ ਮੰਤਰੀ ਜਿਹੜੇ ਨੇ ਆਪਣੇ, ਉਹ ਸ਼ੁਰੂ ਤੋਂ ਹੀ ਪੰਜਾਬ ਦੀ ਸਿਹਤ ਨੂੰ ਲੈ ਕੇ ਬਹੁਤ ਅੱਛੇ ਅੱਛੇ ਉਪਰਾਲੇ ਕਰ ਰਹੇ ਨੇ। ਇਹਦੇ ਵਿੱਚ ਜਿਹੜਾ ਸਭ ਤੋਂ ਵੱਡਾ ਯੋਗਦਾਨ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ, ਜਿਹੜੇ ਕਿ ਹਰ ਵਕਤ ਸਿਹਤ ਨੂੰ ਲੈ ਕੇ ਪੰਜਾਬ ਦੀ ਨੂੰ ਵੱਡੇ ਅਹਿਮ ਫੈਸਲੇ ਕਰ ਰਹੇ ਨੇ, ਉਹਦੇ ਵਿੱਚੋਂ ਇਹ ਇੱਕ ਵਧੀਆ ਉਪਰਾਲਾ।
ਉਹਨਾਂ ਗਰੀਬਾਂ ਦੀ, ਉਹਨਾਂ ਪਿਛੜਿਆਂ ਦੀ, ਉਹਨਾਂ ਹੈਂਡੀਕੈਪਡ ਲੋਕਾਂ ਦੇ ਲਈ ਬਹੁਤ ਵੱਡੀ ਸਹੂਲਤ ਹੈ, ਜੋ ਆਪਦੇ ਘਰਾਂ ਦੇ ਵਿੱਚ ਬੈਠੇ ਨੇ ਤੇ ਉਹ ਨੇੜੇ ਤੇੜੇ ਹਸਪੀਟਲ ਵੀ ਨਹੀਂ ਆ ਸਕਦੇ ਸੁਵਿਧਾ ਦੇ ਕਾਰਨ, ਸਾਧਨ ਦੇ ਕਾਰਨ। ਤੇ ਇਹ ਉਹਨਾਂ ਦੇ ਲਈ ਇੱਕ ਇਹੋ ਜਿਹਾ ਚਿਰਾਗ ਹੈ ਕਿ ਉਹਨਾਂ ਦੇ ਘਰਾਂ ਦੇ ਵਿੱਚ ਜਾ ਕੇ ਰੌਸ਼ਨ ਕਰੂਗਾ, ਉਹਨਾਂ ਨੂੰ ਬਿਮਾਰੀਆਂ ਤੋਂ ਦੂਰ ਕਰੂਗਾ, ਰਹਿਤ ਕਰੂਗਾ। ਸੋ ਇਹ ਸੱਤ ਐਂਬੂਲੈਂਸਾਂ ਇੱਕ ਤਰ੍ਹਾਂ ਦਾ ਵਰਦਾਨ ਬਣ ਕੇ ਏਰੀਏ ਦੇ ਲਈ ਆਈਆਂ ਨੇ।
ਹੁਣ ਪੰਜਾਬ ਬਣੇਗਾ ਸਿਹਤਮੰਦ। ਸਾਡੇ ਲਈ ਬਹੁਤ ਹੀ ਖੁਸ਼ੀ ਵਾਲੀ ਗੱਲ ਹੈ ਕਿ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਦੀ ਅਗਵਾਈ ਹੇਠ ਇਹ ਜਿਹੜੀਆਂ ਸੱਤ ਮੋਬਾਈਲ ਵੈਨਾਂ ਹੰਸ ਫਾਊਂਡੇਸ਼ਨ ਵੱਲੋਂ ਦਿੱਤੀਆਂ ਗਈਆਂ ਨੇ, ਇਹਦੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਫੈਸਿਲਿਟੀਆਂ ਹੋਣਗੀਆਂ, ਕਈ ਤਰ੍ਹਾਂ ਦੇ ਟੈਸਟ ਹੋਣਗੇ, ਅਲੱਗ-ਅਲੱਗ ਪਿੰਡਾਂ ਦੇ ਵਿੱਚ ਇਹ ਵੈਨਾਂ ਜਾਣਗੀਆਂ, ਮਰੀਜ਼ਾਂ ਦਾ ਚੈੱਕਅਪ ਕੀਤਾ ਜਾਏਗਾ, ਉਹਨਾਂ ਨੂੰ ਦਵਾਈਆਂ ਪ੍ਰੋਵਾਈਡ ਕੀਤੀਆਂ ਜਾਣਗੀਆਂ। ਤੇ ਮੈਨੂੰ ਨਹੀਂ ਲੱਗਦਾ ਹੁਣ ਕੋਈ ਸਾਡਾ ਇਹੋ ਜਿਹਾ ਪਿੰਡ ਰਹੇਗਾ ਕਿ ਜਿੱਥੇ ਇਲਾਜ ਦੇ ਖੁਣੋਂ ਲੋਕ ਮਤਲਬ ਰਹਿ ਜਾਣਗੇ।